ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਵਲੌਗ ਵਾਲਾ ਕੰਮ ਕਰਤਾ ਹੈ ਸ਼ੁਰੂ। ਤੇ ਬਈ ਪਿਛਲੇ ਵਲੌਗ ਨੂੰ ਮਤਲਬ ਜਿੰਨਾ ਕੁ ਅਸੀਂ ਸ਼ੁਰੂ ਕੀਤਾ, ਬਹੁਤ ਵਧੀਆ ਰਿਸਪੌਂਸ ਸੀਗਾ ਨਾ, ਵਧੀਆ ਰਿਸਪੌਂਸ ਆ ਰਿਹਾ, ਗੁੱਡ ਆ ਰਿਹਾ। ਤੇ ਅੱਜ ਫੇਰ ਆਪਣਾ ਹੈਗਾ ਡੇ ਆਫ। ਮੋਸਟਲੀ ਬਈ ਆਪਣਾ ਡੇ ਆਫ ਸੰਡੇ ਹੀ ਹੁੰਦਾ। ਅੱਜ ਫੇਰ ਆਪਣਾ ਸੰਡੇ ਕਰਕੇ ਆਫ ਆ। ਤੇ ਉੱਠ ਉੱਠ ਕੇ ਸਵੇਰੇ ਕਰਦੇ ਕਰ ਕੁਰ ਕੇ ਸਫਾਈਆਂ, ਤੇ ਮੈਂ ਤੇ ਸ਼ੋਰ ਆ ਗਏ ਆ ਆਪਣੇ ਪਰੌਂਠੇ ਲੈਣ। ਆ ਗਿਆ ਚੋਬਰ ਆਪਣਾ, ਲੈ ਲੂ ਕੇ ਪਰੌਂਠੇ। ਆਇਆ ਵੀ ਮੁੰਡਿਆ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ ਜੀ ਆਪਣੀ ਦੱਸੋ।
ਹਾਂਜੀ ਆਪਾਂ ਵਲੌਗ ਸ਼ੁਰੂ ਕਰਤਾ ਪਿਛਲੇ ਵਲੌਗ ਪਤਾ ਲੋਕ ਕੀ ਕਹਿੰਦੇ ਕਹਿੰਦੇ ਸ਼ਾਲੂ ਬੜਾ ਟੂਟੀ ਆ ਬੜੀਆਂ ਗੱਲਾਂ ਆਉਂਦੀਆਂ ਸ਼ਾਲੂ ਨੂੰ ਤੇ ਕਹਿੰਦੇ ਦੂਸਰਾ ਮੁੰਡਾ ਬੜਾ ਭੋਲਾ
ਚਲੋ ਵਧੀਆ ਫਿਰ ਤਾਂ। ਹੂੰ ਹੂੰ। ਹੋਰ ਮੈਂ ਤਾਂ ਬੜਾ ਭੋਲਾ ਯਾਰ।
ਬੋਲਿਆ ਬੋਲਿਆ ਕਰ ਤੂੰ ਮਾਮਾ, ਕੁਛ ਤਾਂ ਬੋਲ, ਕੁਛ ਕਹਿਣਾ ਚਾਹੇਗਾ ਕੈਨੇਡਾ ਆ ਕੇ? ਮਤਲਬ ਆਹ ਮੁੰਡਾ ਆਪਣੇ 12ਵੀਂ ਕਰਕੇ ਕੈਨੇਡਾ ਆ ਗਿਆ ਸੀ ਚੱਲ ਅਸੀਂ ਤਾਂ ਫੇਰ ਵੀ ਗ੍ਰੈਜੂਏਸ਼ਨਾਂ ਕਰਕੇ ਆਏ ਸੀਗੇ ਮਤਲਬ ਲਵਾ ਜਿਹਾ ਸੀ ਅਜੇ ਜਵਾਨ ਜਿਹਾ ਨਾ ਤੇ ਕੀ ਮਤਲਬ ਤੁਸੀਂ ਹੁਣ ਕੀ ਸ਼ੇਅਰ ਕੁਛ ਕਰਨਾ ਚਾਹੋਗੇ ਕੈਨੇਡਾ ਆਉਣਾ ਚਾਹੀਦਾ ਕਿ ਨਹੀਂ
ਹੂੰ ਹੂੰ ਹੂੰ। ਹਾਂ। ਕੈਨੇਡਾ ਆਉਣਾ ਚਾਹੀਦਾ ਆਉਣਾ ਚਾਹੀਦਾ ਜਿਹਨੇ ਐਸ਼ ਕਰਨੀ ਚਾਹੀਦੀ ਹੈ।
ਆਉਣਾ ਚਾਹੀਦਾ ਆ ਕੇ ਕੀ ਕਰਨਾ ਚਾਹੀਦਾ? ਐਸ਼ ਐਸ਼ ਕਰਨੀ ਚਾਹੀਦੀ ਹੈ ਜੀ ਸਹੀ ਗੱਲ ਆ ਹੋਰ ਕੀ ਕਰਨਾ ਚਾਹੀਦਾ
ਐਸ਼ ਕਰਨੀ ਚਾਹੀਦੀ ਹੈ। ਹਾਂਜੀ। ਹੋਰ ਕੰਮ ਕਰੋ ਤੇ ਐਸ਼ ਕਰੋ ਬਸ ਐਸ਼ ਜ਼ਰੂਰੀ ਹੈ ਹੋਰ ਤਾਂ ਕੁਛ ਜ਼ਰੂਰੀ ਨਹੀਂ।
ਹਾਂ ਐਸ਼ ਜ਼ਰੂਰੀ ਸਹੀ ਗੱਲ। ਇਹ ਵੀ ਪੂਰੀ ਐਸ਼ ਕਰਦਾ ਜੀ ਆਨੰਦ ਲੈਂਦਾ ਗਾ ਬਾਪੂ ਦੇ ਸਿਰ ਤੇ ਵਧੀਆ ਭਰਾਵਾ ਲਈ ਚੱਲ ਹਾਂ ਠੀਕ ਹੈ।
ਹੂੰ। ਹੋਰ? ਨਹੀਂ ਚੱਲ ਕੋਈ ਨਹੀਂ।
ਚੱਲੀਏ ਹੁਣ ਫਿਰ ਆਪਾਂ ਲ- ਚੱਕ ਲਏ ਪਰੌਂਠੇ ਲੋ ਵੀ ਪਰੌਂਠੇ ਪਰੌਂਠੇ ਚੱਕ ਕੇ ਹੁਣ ਆਪਾਂ ਚੱਲੇ ਆ ਘਰ ਨੂੰ, ਤੇ ਤੁਹਾਨੂੰ ਮਿਲਾਉਣੇ ਆ ਸਾਡੇ ਚਾਚੇ ਨਾਲ।
ਚੱਕ ਲਏ ਪਰੌਂਠੇ।
ਚੰਗਾ ਜੀ। ਲੋ ਵੀ ਚੱਕ ਕੇ ਪਰੌਂਠੇ ਤੇ ਆਪਾਂ ਆ ਗਿਆ ਘਰੇ, ਤੇ ਆਪਣਾ ਘਰ ਆ ਜੀ ਦੇਖੋ। ਤੇ ਚੱਲਦੇ ਆ ਹੁਣ ਆਪਾਂ ਘਰ ਦੇ ਅੰਦਰ, ਮਿਲਾਉਣੇ ਆ ਤੁਹਾਨੂੰ ਜੱਗੇ ਬੋਸ ਨਾਲ। ਹਾਂਜੀ ਚਾਚਾ ਜੀ ਸਾਡੇ ਟਰੱਕ ਡਰਾਈਵਰ ਜਗਦੇਵ ਸਿੰਘ। ਹਾਂਜੀ ਚਾਚਾ ਜੀ, ਕੀ ਹਾਲ ਚਾਲ? ਆਪਣਾ ਵਲੌਗ ਸ਼ੂਟ ਹੋਈ ਜਾਂਦਾ ਜੀ। ਆਹ ਦੇਖੋ ਜੀ, ਸ਼ਾਲੂ ਦੇ ਕਹਿਣ ਵਾਂਗੂ ਘਰੇ ਆ ਜਾਂਦਾ ਤੇ ਨਾਰਾਇਣ ਭਗਵਾਨ ਵਾਂਗੂ ਪੈ ਜਾਂਦਾ। ਚਾਚਾ ਜੀ, ਜਿਵੇਂ ਸ਼ਾਲੂ ਕਹਿੰਦਾ ਸੀਗਾ ਕਿ ਨਾਰਾਇਣ ਭਗਵਾਨ ਵਾਂਗੂ ਪੈ ਜਾਂਦਾ, ਤੁਸੀਂ ਐਂ ਕਾਹਤੋਂ ਪੈਣੇ ਚਾਚੂ? ਹਾਂਜੀ।
ਯੈਸ।
ਹਾਂਜੀ, ਕੁਝ ਕਹਿਣਾ ਚਾਹੋਗੇ? ਆਪਾਂ ਵਲੌਗ ਆਪ ਪਹਿਲਾਂ ਵਾਲਾ ਵਲੌਗ ਕਿਵੇਂ ਸੀਗਾ?
ਕੁੱਤੀ ਸੀ।
ਵਧੀਆ ਸੀ, ਕੋਈ ਗਾਲ ਨਹੀਂ, ਕੋਈ ਕੁਛ ਨਹੀਂ, ਫੈਮਿਲੀ ਵਲੌਗ ਆ ਨਾ ਆਪਣੇ ਵੀ ਘਰ ਦੇ ਦੇਖਦੇ ਆ।
ਹਾਂ ਨਹੀਂ ਨਹੀਂ ਹਾਂ।
ਤੇ ਚਾਚਾ ਦੱਸੋ ਫਿਰ ਕੋਈ ਨਵੀਂ ਤਾਜੀ।
ਆ, ਆਪਾਂ ਨੂੰ ਗਾਲ ਕੱਢਣ ਦੀ ਲੋੜ ਹੀ ਨਹੀਂ, ਘਰਦਿਆਂ ਨੇ ਬਥੇਰੀ ਹੁੰਦੀ
ਚਾਚੂ ਤੁਸੀਂ ਸੋ ਫਨੀ, ਚਾਚੂ ਤੁਸੀਂ ਇੰਨੇ ਫਨੀ ਕਾਹਤੋਂ ਹਾਂ ਚਾਚਾ ਜੀ?
ਹੈਂ?
ਇੰਨੇ ਫਨੀ ਕਾਹਤੋਂ? ਸਟਾਈਲ ਤਾਂ ਕਰ ਦੋ।
ਆਪਣੀ ਤਾਂ ਇਹਦੇ ਵਾਲਾ ਹਿਸਾਬ ਜਿਹਾ।
ਨਹੀਂ, ਇੱਕ ਵਾਰ ਦੋ, ਮੁੱਛਾਂ ਤਾਂ ਵੜ ਦੋ, ਵੜ ਦੇ ਦੋ ਫਿਰ ਪਤਾ ਲੱਗ ਜੇ ਆ ਆ ਨਾਟ ਗਿਆ ਨਾ ਆ ਝੋਟਾ ਆ ਕੱਟਾ। ਬਈ ਚਾਚਾ ਹੈਗਾ ਸਾਡਾ ਟਰੱਕ ਡਰਾਈਵਰ। ਚਾਚਾ ਜੀ, ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਆ ਟਰੱਕਿੰਗ ਲਾਈਨ ਆ ਕੈਨੇਡਾ ਦੀ, ਤੇ ਟਰੱਕਿੰਗ ਲਾਈਨ ਬਾਰੇ ਕੀ ਕਹਿਣਾ ਚਾਹੋਗੇ ਕਿਵੇਂ ਆ ਗੁੱਡ ਆ ਤੇ ਫਿਰ ਮੈਨੂੰ ਮੈਨੂੰ ਕਾਹਤੋਂ ਟਰੱਕ ਦਾ ਲਾਇਸੈਂਸ ਬਣਾ ਦਿੰਦੇ?
ਹਾਂ। ਵਧੀਆ ਗੁੱਡ ਆ ਹਾਂ। ਨਹੀਂ, ਤੈਨੂੰ ਨਹੀਂ ਚੜਾਉਣਾ ਟਰੱਕ ਤੇ।
ਕਾਹ ਤੋਂ ਜੀ ਹੈ ਚਾਚੂ
ਤੇਰੀਆਂ ਆਦਤਾਂ ਮਾੜੀਆਂ।
ਆਦਤਾਂ ਮਾੜੀਆਂ ਆਦਤਾਂ ਚਾਚਾ ਜੀ ਮੈਂ
ਮਤਲਬ ਯਾਨੀ ਕਿ ਤੂੰ ਫੋਨ ਯੂਜ਼ ਕਰਨਾ ਤੇ ਟਰੱਕਿੰਗ ਦੇ ਵਿੱਚ
ਹਾਂ। ਹੋਰ ਵੀ ਕੋਕਾ ਹਿੱਲ ਤੋਂ ਲਾ ਦਵਾਂ। ਨਹੀਂ ਉਵੇਂ ਟਰੱਕਿੰਗ ਔਖੀ ਤਾਂ ਹੈਗੀ ਆ।
ਬੰਦੂਕ ਨਾਲ ਬੰਦੂਕ ਨਾਲ ਵੱਧ ਕੰਮ ਕਰਦਾ ਫੋਨ ਟਰੱਕ ਤੇ।
ਹੂੰ। ਨਹੀਂ ਮੈਂ ਕਹਿੰਦਾ ਉਵੇਂ ਟਰੱਕਿੰਗ ਔਖੀ ਹੈ ਨਾ ਯਾਰ।
ਔਖੀ ਤਾਂ ਹੈਗੀ ਆ ਹੁਣ ਬਸ ਹੁਣ ਜਿਹੜੇ ਦੁੱਖੀ ਤਿੱਖੀ ਆ ਸਾਰੇ ਭੱਜ ਜਾਣੇ ਲੱਲੀ ਛੱਲੀ।
ਹੂੰ ਹੂੰ। ਕਿਵੇਂ?
ਹੁਣ ਝੋਟੇ ਡਰਾਈਵਰ ਰਹਿ ਜਾਣੇ ਅਸਲ।
ਝੋਟੇ ਸੋ ਡਰ ਗਏ। ਆ ਝੋਟਾ ਨਹੀਂ ਆ ਤੂੰ ਨਾਟ ਗਿਆ ਨਾ ਕੱਟਾ। ਆ ਕੱਟਾ ਪੂਰਾ ਪਲਿਆ ਹੋਇਆ ਕੱਟਾ। ਚਾਚੂ ਨਾ ਆ।
ਹੁਣ ਇੱਥੇ ਉਹੀ ਰਹਿ ਜਾਣੇ ਆ।
ਨਹੀਂ ਹੁਣ ਹੁਣ ਕੀ ਮਤਲਬ ਕੀ ਚੱਕਰ ਕੀ ਪੈ ਗਿਆ?
ਜਿਹੜੇ ਹੁਣ ਤਾਂ ਉਹ ਰਿਸਕ ਚੱਕਣਗੇ ਜਿਹੜੇ ਐਨ ਸਨੋ ਦੇ ਵਿੱਚ ਵੀ ਹਾਂ ਬਈ ਠੀਕ ਆ।
ਹੂੰ। ਨਹੀਂ ਉਹ ਹੈ ਤੇ ਜੀ ਆਪਣੇ ਉਹ ਬੜਾ ਸੀਨ ਹੈ ਕਿ ਉਹ ਲੋਕ ਨਹੀਂ ਆਪਣੇ ਹਾਂ ਜਿਹੜੇ ਅਮਰੀਕਾ ਵਾਲੇ ਯੂ ਟਰਨ ਮਾਰਿਆ ਉਹਨੇ ਜਿਹੜੀ ਭੋਰੀ ਆ।
ਉਹਦੀ ਸੇਮ ਹੋਈ ਸੀ ਆਪਣੇ ਨਾਲ ਪਹਿਲਾਂ ਗੱਲ।
ਤੁਹਾਡੇ ਨਾਲ ਵੀ?
ਹਾਂ।
ਤੇ ਚਾਚਾ।
ਯੂਟਾ ਚ ਯੂਟਾ।
ਚਾਚਾ ਜੇ ਤੂੰ ਯੂ ਟਰਨ ਲੈ ਲੈਂਦਾ। ਕਿਤੇ ਤੇ
ਮੈਂ ਨਹੀਂ ਮੈਂ ਯੂ ਟਰਨ ਨਹੀਂ ਲੈਂਦਾ ਸੀਗਾ।
ਹਾਂ ਹਾਂ ਹੂੰ,
ਮੈਂ ਸਿੱਧਾ ਆ ਰਿਹਾ ਸੀਗਾ ਹਨਾ। ਇੱਥੇ ਕੈਲਗਰੀ ਵਾਲਾ ਬਾਰਡਰ ਕ੍ਰਾਸ ਕਰਨਾ ਸੀਗਾ।
ਹਾਂ
ਮੈਂ ਕੈਲੀਫੋਰਨੀਆ ਤੋਂ ਲੋਡ ਚੱਕ ਕੇ ਆਈ ਜਾਂਦਾ ਸੀਗਾ।
ਹਾਂਜੀ।
ਤੇ ਰਾਤ ਗੁਰਜੀਤ ਸੀਗਾ ਮੇਰੇ ਨਾਲ ਹੋ ਗਿਆ ਨਹੀਂ ਤੇ ਉਹ ਸੁੱਤਾ ਪਿਆ ਵਿਚਾਰਾ, ਉਹਨੂੰ ਹੁਣ ਨਾ ਕੀ ਪਤਾ।
ਹਾਂ। ਹਮ, ਆਹੋ
ਤੇ ਮੈਂ ਪੂਰੀ ਫੁੱਲ ਸਪੀਡ ਤੇ ਆਈ ਜਾਵਾਂ ਤੇ ਉਧਰੋਂ ਜਦੋਂ ਇੱਥੇ ਆਇਆ ਸ਼ੈਲਵੀ ਦੇ ਪੰਪ ਤੋਂ ਥੋੜਾ ਜਿਹਾ ਪਿੱਛੇ ਸੀਗਾ ਤੇ ਟਰੱਕ ਵਾਲਾ ਰਾਈਟ ਸਾਈਡ ਤੇ ਪਾਰਕ ਖੜਾ, ਮੇਰੇ ਮਗਰ ਕਾਰ ਆਉਂਦੀ ਸੀਗੀ।
ਹਾਂ ਹੂੰ
ਆਪਾਂ ਤਾਂ ਰਾਈਟ ਸਾਈਡ ਤੇ ਦੇਖ ਕੇ ਲਾਈਨ ਚੇਂਜ ਕਰ ਲੈਂਦੇ ਆ ਵੀ ਆਪਾਂ ਲਾਈਨਾਂ ਦੋ ਛੱਡ ਕੇ ਕ੍ਰੋਸ ਕਰੀਏ।
ਹਾਂ ਹਾਂ
ਮੈਂ ਲੈਫਟ ਵਾਲੀਆਂ ਲਾਈਨਾਂ 'ਤੇ ਟਰੱਕ ਕਰ ਲਿਆ ਤੇ ਟਰੱਕ ਆਉਂਦਾ ਸੀ ਨਾ 70 ਦੀ ਸਪੀਡ ਤੇ ਲਾ ਲਾ ਤੂੰ 130 ਕਿਤੇ ਹੋਣਾ ਹੀ ਆ।
ਹਾਂ ਫੇਰ?
ਖੜੇ ਖੜੇ ਟਰੱਕ ਨੂੰ ਯੂ ਟਰਨ ਕਰਤਾ ਤੇ ਉਦੋਂ ਨੂੰ ਬਈ ਮੈਂ ਹਾਰਨ ਵੱਡਾ ਹਾਈਵੇ ਵਾਲਾ ਹਾਰਨ ਮਾਰੀ ਜਾਵਾਂ ਤੇ ਮੈਂ ਰਾਈਟ ਨੂੰ ਕਰਤਾ, ਮੇਰੇ ਮਗਰ ਕਾਰ ਵਾਲਾ ਆਉਂਦਾ ਸੀ ਵਿਚਾਰੇ ਨੇ ਉਹਨੇ ਥੱਲੇ ਹੀ ਸਿੱਟਤੀ ਹੈ ਨਾ ਕੱਚੇ 'ਚ ਕਾਰ।
ਹਾਂ ਹਾਂ
ਤੇ ਗੁਰਜੀਤ ਉੱਠਿਆ, ਗੁਰਜੀਤ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ ਬਾਈ?
ਚਾਚ
ਮੈਂ ਕਿਹਾ ਪੁੱਛ ਨਾ ਭਰਾਵਾ, ਹਲੇ ਤਾਂ ਹੀ ਤਾਂ ਸਹੀ ਆ, ਜੇ ਥੋੜੀ ਦੇਰ ਉਹਨੇ ਉਹਦਾ ਟਰੱਕ ਇੱਕ ਸਕਿੰਟ ਵੀ ਨਾ ਨਿਕਲਦਾ ਹਨਾ, ਕੱਚੇ ਥਾਈਂ ਟਰੱਕ ਕੱਢਿਆ ਉਹਦੇ ਮਗਰ ਦੀ ਰਾਈਟ ਨੂੰ ਇੱਕਦਮ ਰਾਈਟ ਨੂੰ, ਜਦੋਂ ਉਹਦੇ ਮੂਹਰੇ ਆਏ ਐਲ ਹੀ ਬਣਾਤੀ ਜਾਵਾਂ ਤੇ
ਹਾਂ ਹਾਂ ਆ ਚਾਚਾ ਜੀ ਉਵੇਂ ਗੱਲ ਆ ਜੇ ਮੰਨ ਲਓ ਤੁਹਾਨੂੰ ਕੁਝ ਹੋ ਜਾਂਦਾ ਗੁਰਜੀਤ ਨੂੰ ਕੁਝ ਹੋ ਜਾਂਦਾ ਗੁਰਜੀਤ ਦੇ ਘਰਦਿਆਂ ਦਾ ਐਂ ਕਹਿਣਾ ਸੀ ਭਾਈ ਰਾਜਸਥਾਨ ਦਾ ਕੋਈ ਡਰਾਈਵਰ ਸੀਗਾ ਟਰੱਕ ਚਲਾਈ ਜਾਂਦਾ ਸਾਡੇ ਨਾਲ ਤਾਂ ਸੁੱਤੇ ਹੀ ਰਹਿ ਗਿਆ। ਕਿਤੇ ਉਹ ਕਹਿੰਦਾ ਸਾਡੇ ਨਾਲ ਤਾਂ ਸੁੱਤਾ ਹੀ ਰਹਿ ਗਿਆ ਵਿਚਾਰਾ ਸੁੱਤਾ ਹੀ ਦਰਵੇਸ਼ ਰਗੜ ਦਿੰਦਾ।
ਉਹ ਸੁੱਤਾ ਰਹਿ ਗਿਆ ਸੀ ਜਿਹੜਾ ਮੇਰੇ ਵਰਗਾ ਜਾਗਦਾ ਹੀ ਚੱਲ ਜਾਂਦਾ।
ਚਾਚੀ
ਅੱਧੀਆਂ ਅੱਖਾਂ ਖੁੱਲੀਆਂ ਜੀ ਜਾਣਾ ਪੈਣਾ ਸੀ।
ਚਾਚਾ ਤੇਰਾ ਮੈਂ ਤਾਂ ਆਹ ਸੋਚੀ ਜਾਂਦਾ ਕਿ ਜੇ ਕੰਧ ਤੇ ਮਾੜਾ ਤੇਰੀ ਫੋਟੋ ਲੱਗੀ ਹੋਈ ਉੱਤੇ ਪਾਇਆ ਹੋਇਆ ਹਾਰ ਤੇਰੀ ਫੋਟੋ ਕਿਵੇਂ ਲੱਗੂ ਮੁੱਛਾਂ ਲੱਗੀ ਕਿ ਬਿਨਾਂ ਮੁੱਛਾਂ
ਉਸ ਰੋਡ ਤੇ ਵੀ ਅੱਜ ਕੱਲ ਟੰਗਦੇ ਆ, ਉਹ ਭੈਣ ਤਰਫੂਲ ਜਿਹਾ ਲਾ ਕੇ ਟੰਗਣੀ ਸੀ।
ਚਾਚਾ ਤਾਂ ਮਰ ਕੇ ਵੀ ਨਹੀਂ ਛੱਡਣਾ ਸੀ ਨਾ ਖੜਾ ਤਾਂ ਕੈਨੇਡਾ ਦਾ।
ਫੇਰ ਥੋੜੀ ਚੜ੍ਹਦਾ ਫਿਰ ਮੈਂ ਅਮਰੀਕਾ ਵਾਲਿਆਂ ਨਾਲ ਗਿਣ ਗਿਣ ਬਦਲੇ ਲੈਣੇ ਸੀ।
ਚਾਚੀ you are so funny ਚਾਚੀ ਤੁਸੀਂ ਬਹੁਤ ਨਾਈਸ ਹੋ।
ਥੈਂਕ ਯੂ
ਹਾਂ ਚਾਚਾ ਹੁਣ ਫਿਰ ਆਪਾਂ ਹੁਣ ਅੱਜ ਕੀ ਕਰਨਾ ਅੱਜ ਆਪਣਾ ਡੇ ਆਫ ਆ।
ਆਪਾਂ ਅੱਜ ਫੁੱਲ ਇੰਜੋਏ ਕਰਨਾ।
ਇੰਜੋਏ ਕਰਨਾ ਬਸ।
ਹਾਂ, ਹੁਣ ਆਪਾਂ ਲੋਕ ਸਵੇਰੇ ਪਰੌਂਠੇ ਖਾਂਦੇ ਆ, ਆਪਾਂ ਸ਼ਾਮ ਨੂੰ ਪਰੌਂਠੇ ਖਾਣੇ।
ਹੂੰ। ਉਹ ਲਿਆ ਪਰੌਂਠੇ।
ਪਰੌਂਠੇ ਖਾ ਕੇ ਫਿਰ ਆਪਣੇ ਹਨਾ, ਫਿਰ ਆਪਣੇ ਬਰਾੜ ਸਾਹਿਬ ਆ ਰਹੇ ਆ, ਸੰਧੂ ਸਾਹਿਬ ਆ ਰਹੇ ਆ, ਉਹਨਾਂ ਨਾਲ ਮਿਲਣਾ, ਉਹਨਾਂ ਨਾਲ ਹੱਗ ਹੱਗ ਵਗੈਰਾ ਕਰਨਾ, ਹੱਗ ਵਗੈਰਾ ਕਰਨਾ।
ਚਾਹ ਪੀ ਕੇ। ਹਾਂ ਉਹਨਾਂ ਨਾਲ ਮਿਲਣਾ। ਹਾਂ, ਉਹਨਾਂ ਨਾਲ ਵੀ ਆਪਾਂ ਵਲੋਗ ਕਰਾਂਗੇ ਸ਼ੂਟ ਹੱਗ ਵਗੈਰਾ ਕਰਨਾ ਤੁਸੀਂ।
ਹਾਂ।
ਚਾਚਾ ਤੁਸੀਂ ਬਹੁਤ ਹੱਗ ਕਰਦੇ ਹੋ ਮੈਂ ਲਾਇਆ ਸਾਹਿਬ ਸਾਰਾ ਦਿਨ ਹੱਗ ਹੱਗ।
ਨਹੀਂ ਐ ਤਾਂ ਫਿਰ ਆਪਣੇ।
ਸਾਰਾ ਦਿਨ ਹੱਗ ਹੱਗ ਹੀ ਕਰਦੇ ਰਹਿੰਦੇ ਆ। ਲੈ ਬਈ ਲਿਆ ਪਰੌਂਠੇ ਕੀ ਕਰੀ ਜਾਂਦਾ? ਹਾਂਜੀ?
ਲਵ you ਹੈ ਆਪਣਾ ਉਹਨਾਂ ਨਾਲ।
ਲਵ you ਆ। ਚਲੋ ਜੀ ਕੀ ਕਰੀ ਜਾਂਦਾ ਤੂੰ?
ਆ ਰੱਖ ਦੇ ਉੱਥੇ।
ਚਲੋ ਜੀ ਮਿਲਦੇ ਆ ਫਿਰ ਤੁਹਾਨੂੰ।
ਓਕੇ।
ਓਕੇ ਜੀ ਚਾਚਾ ਜੀ ਕਰ ਦੋ ਓਕੇ ਕਰ ਦੋ ਜੀ।
ਮਿਲਤੇ ਆ ਬ੍ਰੇਕ ਮਿਲਦੇ ਆ ਬ੍ਰੇਕ ਤੋਂ ਬਾਅਦ ਚ ਬਾਏ।
ਓ ਬਾਏ ਚਾਚੇ ਨੇ ਵੀ ਆਪਣੇ ਵਲੌਗ ਦੀ ਪੁਰਾਣੀ ਤਾਰੀਫ ਕਰਤੀ ਕਹਿੰਦਾ ਵਲੌਗ ਬਹੁਤ ਕੁੱਤੀ ਬਣਿਆ ਜਿਹੜਾ ਤੁਸੀਂ ਬਣਾਇਆ।
ਨਹੀਂ ਬਹੁਤ ਸੋਹਣਾ
ਚਾਚਾ ਆ ਦੇ ਕਿਵੇਂ ਵਧੀਆ ਵਧੀਆ ਵਲੌਗ
ਸਿਰਾ ਮੈਂ ਨਾ ਬਹੁਤ।
ਹਾਂ। ਸਹੀ ਆ। ਚਾਚਾ ਉਹਨੂੰ ਮੰਗਾ ਫਿਰ ਉਹਨਾਂ ਸਮਾਨ। ਕਹਿ ਉਹਨੂੰ।
ਮਣਕੂ ਆਇਆ ਮੇਰਾ ਪੁੱਤ।
ਹਾਂਜੀ। ਆਏ ਨਾਲ ਹੀ ਕੰਮ ਬਣਨਾ ਇੱਥੇ ਤਿਆਰ ਕਰੀ ਜਾਂਦੇ ਆ।
ਆ ਪੱਖਾ ਛੱਡ ਲਾ ਧੂਆਂ ਬਹੁਤ ਆ।
ਆਹੋ।
ਫਾਇਰ ਵਾਲਾ ਅਲਾਰਮ ਬੋਲ ਜਾਣਾ।
ਸਹੀ ਗੱਲ ਹੈ। ਚਾਚਾ ਮੈਂ ਮਤਲਬ ਬਾਅਦ ਚੋਂ ਗੱਲ ਕਰਦੇ ਆਪਾਂ ਬਾਅਦ।
ਨਾ ਨਾ ਜਿੱਦਾਂ ਮੈਂ ਲਾਈਕ ਨਹੀਂ ਕਰਦਾ ਇਦਾਂ ਦਾ ਪੋਲਿਊਸ਼ਨ ਬਹੁਤ ਫੈਲ ਰਿਹਾ ਇਦਾਂ ਹਾਂਜੀ।
ਚਾਚਾ ਪਿੱਛੇ ਸਾਡੇ ਮਾਵਾਂ ਫਿਕਰ ਕਰਦੀਆਂ ਕਿ ਬਈ ਆਪਣੇ ਮੁੰਡੇ ਭੁੱਖੇ ਨਾ ਮਰਦੇ ਹੋਣ।
ਹੂੰ।
ਹੈਂ? ਬਈ ਮੁੰਡੇ ਲੱਗੇ ਪਏ ਪਰੌਂਠੇ ਖਾਣ।
ਮੁੰਡੇ ਦਾ ਪਰੌਂਠੇ ਛੱਡ।
ਹਾਂ।
ਮੁੰਡੇ ਦਾ ਰਾਸ਼ਨ ਨਿਬੇੜਦੇ ਆ। ਰਾਸ਼ਨ ਦੇ।
ਮਾਵਾਂ ਨੂੰ ਮੇਰੀ ਸਾਡੀਆਂ ਮਾਵਾਂ ਨੂੰ ਸਾਡੀ ਬੇਨਤੀ ਹੈ ਬਈ ਮਾਵਾਂ ਤੁਸੀਂ ਟੈਨਸ਼ਨ ਨਾ ਲਿਆ ਕਰੋ। ਸਾਡਾ ਸਾਡਾ ਮਾਪੇ ਆ ਬੈਠਾ ਚਾਚਾ ਹੈਗਾ ਸਾਡੀ ਕੇਅਰ ਕਰਨ ਨੂੰ ਜਿੱਦਣ।
ਰਾਸ਼ਨ ਖਾ ਖਾ ਕਮਲੇ ਹੋਏ ਪਏ ਤੇ।
ਅਜੀ ਬਈ ਮੈਂ ਨਾ ਟਿਕਾ ਕੇ ਖਾਂਦੇ ਆ।
ਹਲੇ ਹਲੇ ਆਸਤਰ ਨਹੀਂ ਆਏਗਾ ਉਹ।
ਹਾਂ ਮੈਂ ਨਾ ਆਪਣੇ ਦੱਸਾਂ ਮੈਨੂੰ ਨਾ ਮੁੰਡਾ ਕਹਿੰਦਾ ਓਏ ਜਿੰਮੀ ਬੰਦ ਕਰੀ। ਮੈਨੂੰ ਨਾ ਸੇਖੋ ਕਹਿੰਦਾ ਕਹਿੰਦਾ ਆ ਲੈ ਪਨੀਰ ਖਾ ਲਾ। ਮੈਂ ਕਿਹਾ ਸੇਖੋ ਯਾਰ ਸਹੀ ਗੱਲ ਦੱਸਾਂ ਨਾ। ਮੈਂ ਕਿਹਾ ਮੈਨੂੰ ਘਰਦਿਆਂ ਨੇ 22 ਸਾਲਾਂ ਚ ਇੰਨਾ ਪਨੀਰ ਨਹੀਂ ਖਵਾਇਆ। ਮੈਂ ਸਾਡੇ ਸਾਲਾ ਪਨੀਰ ਬਣਦੇ ਹੀ ਉਦੋਂ ਆਪਣੇ ਨਾਰਮਲੀ ਜਦੋਂ ਕੋਈ ਰਿਸ਼ਤੇਦਾਰ ਆਇਆ ਕਰੇ ਹਨਾ ਕੀ ਬਣਾਈਏ ਮਟਰ ਪਨੀਰ ਬਣਾ ਲਓ ਸ਼ਾਹੀ ਪਨੀਰ ਬਣਾ ਲਓ।
ਹੂੰ ਹੂੰ ਹੂੰ।
ਤੇ ਇੱਥੇ ਨੇਤੀ ਪਨੀਰ ਖਾਈ ਜਾਈਦਾ ਨੇਤੀ ਪਨੀਰ ਖਾਈ ਜਾਈਦਾ ਤੇ ਮਾਵਾਂ ਕਹਿੰਦੀਆਂ ਹਾਂ ਵੀ ਸਾਡੇ ਭੁੱਖੇ ਮੁੰਡੇ ਭੁੱਖੇ ਮਰਦੇ ਆ।
ਉਹੀ ਤਾਂ ਹੈ ਨਾ ਆਪਣੇ ਦਾ ਆਸਤਰ ਵਿਚਾਰਾ ਆਇਆ ਜਾਂ ਉਹ ਰੋਟੀ ਖਾ ਕੇ ਵੀ ਭੁੱਲ ਜਾਂਦਾ ਮੈਂ ਖਾਧੀ ਸੀ ਭਾਈ ਦੁਬਾਰਾ ਫੇਰ ਖਾਣ ਬਹਿ ਜਾਂਦਾ।
ਸਹੀ ਗੱਲ ਆ ਜੀ ਪੂਰਾ ਸਿਰਾ ਲਾਇਆ ਹੋਇਆ।
ਲੈ ਬਈ ਵਾਹਿਗੁਰੂ।
ਹੂੰ ਵਾਹਿਗੁਰੂ। ਲਓ ਜੀ ਮਿਲਦੇ ਆ ਫਿਰ ਤੁਹਾਨੂੰ ਪਰੌਂਠੇ ਖਾ ਕੇ। ਕਿਵੇਂ ਆ ਪਰੌਂਠੇ?
ਸਿਰਾ। ਕਰੰਚੀ ਆ ਜਿੱਦਾਂ ਕਿ ਗੋਡੇ ਆ।
ਕੰਚ ਜਿੱਦਾਂ ਕਿਤੇ ਗੁੱਡ ਆ ਲਾਈਕ ਕੀਤਾ ਤੁਸੀਂ? ਹੂੰ ਚਲੋ ਠੀਕ ਆ ਜੀ।
ਮੈਂ ਜਿੱਦਾਂ ਕਿੱਦਾਂ ਲਾਈਕ ਕਰਦਾ ਆ ਇਦਾਂ ਦੇ।
ਚਲੋ ਠੀਕ ਆ ਜੀ ਮਿਲਦੇ ਆ ਤੁਹਾਨੂੰ ਰੁੱਕ ਕੇ।
ਤੇ ਮਾਲ ਥੋੜਾ ਜ਼ਿਆਦਾ।
ਹੈ ਅੱਛਾ। ਮੇਰੇ ਹੈ ਅੱਛਾ। ਮੇਰੇ ਨਾਲ ਅੱਧੇ ਰਿਸ਼ਤੇ ਜਦੋਂ ਮੇਰੇ ਕੋਲ ਆ ਹੁੰਦੀ ਹੈ ਤੇ ਜਾਂ ਮੇਰਾ ਬਟੂਆ ਭਰਿਆ ਹੁੰਦਾ ਫੇਰ ਆ। ਜੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਕੋਈ ਮੇਰੇ ਨਾਲ ਵਰਤਦਾ ਹੀ ਨਹੀਂ।
ਹਾਂ ਸਹੀ ਗੱਲ ਆ।
ਸਣੇ ਤੇਰੇ। ਤੂੰ ਤੂੰ ਆਪ ਪੈਸੇ ਨਾਲ ਵਰਤਦਾ ਮੇਰੇ ਨਾਲ। ਲੋ ਵੀ ਖਾ ਖੂ ਕੇ ਪਰੌਂਠੇ ਹੁਣ ਆਪਾਂ ਕੋਈ ਵਿਹਲੇ ਤੇ ਰੀਲ ਇੱਕ ਅੱਧੀ ਬਣਾਉਣੀ ਸੀ ਆਪਾਂ ਬਣਾ ਲਈ ਆ। ਤੇ ਹੁਣ ਤੇ ਹੁਣ ਆਪਾਂ ਕਿੱਥੇ ਚੱਲੇ ਜੀ?
ਸੌਣ।
ਸੌਣ।
ਰੀਲਾਂ ਦੇਖਣ।
ਹੁਣ ਆਪਾਂ ਚੱਲੇ ਹਾਂ ਜੀ ਰੀਲਾਂ ਦੇਖਣ ਤੇ ਸੌਂਦੇ ਆ ਤੇ ਫਿਰ ਉੱਠ ਉੱਠ ਕੇ ਤੇ ਨਹਾ ਧੋ ਕੇ ਫਿਰ ਕਰਦੇ ਤੁਹਾਡੇ ਨਾਲ ਗੱਲ।
ਮੈਂ ਲਿਆਉਣਾ ਗਰੋਸਰੀ ਤੇ ਮੈਨੂੰ ਸਮਾਨ ਦੱਸ ਦਿਓ ਕੀ ਕੀ ਮੰਗਵਾਉਣਾ ਫਿਰ ਨਾ ਕਿ ਉਹ ਫਿਰ ਆ ਰਹਿ ਗਿਆ।
ਹਾਂਜੀ। ਹੂੰ ਮਨ ਕੋ ਕੀ ਲਿਆਉਣਾ? ਤੇ ਜੀ ਇੱਕ ਤਾਂ ਚਾਹ ਪੱਤੀ ਖੰਡ।
ਸਾਰੇ
ਵਾਧੂ ਪਈ ਚਾਹ ਪੱਤੀ ਯਾਰ ਇੱਕ ਡੱਬਾ ਭਰਿਆ ਪਿਆ।
ਭਰਿਆ ਪਿਆ।
ਚਾਹ ਪੱਤੀ ਪਈ ਆ ਖੰਡ ਵੀ ਪਈ ਆ ਖੰਡ ਵੀ ਪਿੱਛੇ ਲਿਆਂਦਾ ਉਹਨਾਂ 10
ਖੰਡ ਵੀ ਬਹੁਤ ਜ਼ਿਆਦਾ ਪਈ
ਕੇਲੇ ਲੈ ਆਈਓ ਚਾਚਾ ਜੀ।
ਕਿਲੋ ਦਾ ਹਾਂ।
ਸੇਬ ਲੈ ਆਈਓ ਕੀਵੀਆਂ ਪਈਆਂ।
ਹੋਰ?
ਤੇ ਨਮਕੀਨ ਲੈ ਆਈਓ।
ਸੇਬ ਦੇਖ ਲਓ ਉੱਥੇ ਪਏ ਖਰਾਬ ਤਾਂ ਨਹੀਂ ਹੋਈ ਜੇ ਖਰਾਬ ਆ ਫਿਰ ਨਾ ਲਿਓ ਐਵੇਂ ਖਰਾਬ ਕਰੀ ਜਾਂਦੇ ਲੈ ਲੈ।
ਥੋੜੇ ਆ ਉਹ ਹਫਤਾ ਟੱਪ ਨਹੀਂ ਨਹੀਂ ਥੋੜੇ ਆ ਉਹ। ਤੇ ਬਿਸਕੁਟ ਵਗੈਰਾ ਬਿਸਕੁਟ ਵਗੈਰਾ ਲਿਆਓ।
ਕਿੰਨੇ ਕੁ ਲਿਆਵਾਂ ਲਿਆਵਾਂ ਕਿੰਨੇ ਕੁ? ਛੇ ਕਿੱਲੇ ਕਿੰਨੇ ਕੁ
ਚਾਚਾ ਜੀ ਮੁੱਛਾਂ ਨੂੰ ਤਾ ਦਿਓ।
ਕਿਲੋ ਲੈ ਆਇਓ। ਚਾਹੇ ਦਈਓ ਮਾੜਾ ਜਿਹਾ ਤਾ ਮੁੱਛਾਂ ਨੂੰ।
ਹੈ? ਹੈ ਕਰ ਕਰ ਝੋਟੀ।
ਆਹ!
ਉਹ ਝੋਟਾ।
ਚਲੋ ਜੀ। ਛੋਟਾ ਛੋਟੀ। ਹੈ ਚਾਚਾ ਓਏ ਹੈ ਚਾਚਾ ਕੀ?
ਹਾਂ ਇਹ ਜਿਹੀਆਂ ਚੀਜ਼ਾਂ ਨਾ ਐਡ ਕਰਦਾ।
ਚਾਚਾ ਆਪਣੇ ਆਪਾਂ ਹੁਣ ਇੱਥੇ ਵਲੋਗ the and ਕਰਦੇ ਹਾਂ, ਬਹੁਤ ਆ। ਤੇ ਆਪਣੇ ਚੈਨਲ ਨੂੰ ਕੀ ਕਰਨਾ?
ਜਵਾਬ ਦੇ ਦੋ।
ਜਵਾਬ।
ਸਬਸਕ੍ਰਾਈਬ ਐਂਡ ਲਾਈਕ
ਹੈ ਠੀਕ ਹੈ ਜੀ ਚਾਚੇ ਨੇ ਕਹਿਤਾ ਹੁਣ ਤਾਂ ਕਰ ਦੋ।
ਠੀਕ ਹੈ ਜੀ ਮਿਲਦੇ ਆ। ਹਾਂ ਮਿਲਦੇ ਆ ਜੀ ਤੁਹਾਨੂੰ ਅਗਲੇ ਵਲੋਗ 'ਚ ਤੇ ਆਪਣਾ ਚੈਨਲ ਕਰਿਓ ਕਰਿਓ।
ਤੇ ਜੇ ਤੁਸੀਂ ਸਬਸਕ੍ਰਾਈਬ ਐਂਡ ਲਾਈਕ ਨਹੀਂ ਕਰਨਾ ਫਿਰ ਅਸੀਂ ਇੱਥੇ ਹੀ ਬੰਦ ਕਰ ਦਿੰਦੇ ਆ ਭਾਈ ਧੱਕਾ ਕੋਈ ਨਹੀਂ ਕਿਸੇ ਨਾਲ।
ਵੀਰ ਜੀ ਧੱਕਾ ਕੋਈ ਨਹੀਂਗਾ ਨਹੀਂ ਚਾਚਾ।
ਬਾਕੀ ਸਾਰੇ ਜਿੰਨੇ ਵੀ ਸਰੋਤੇ ਆ ਸਾਡੇ ਸਤਿਕਾਰਯੋਗ ਆ।
ਸਤਕਾਰ ਆਏ ਹਾਏ।
ਅਸੀਂ ਤਾਂ ਇੰਨੇ ਜੋਗੇ ਹੈ ਨਹੀਂ ਪਰ।
ਸਹੀ ਗੱਲ ਹੈ ਜੀ।
ਹੈ ਹੱਸਦਾ ਹੈ, ਚਾਚਾ ਤੇ ਹੱਸਦਾ ਦੇਖ ਹੈ ਮੁੱਛਾਂ ਵਾਲੇ।
ਨਹੀਂ ਚਲੋ ਸਿਆ ਮੇਰੀ ਗੱਲ ਸੁਣੋ। ਹਾਂ।
ਮੈਨੂੰ ਐਂ ਲੱਗਦਾ ਕਿ ਤੁਹਾਡੇ ਕੈਮਰਾਮੈਨ ਕੁੱਟਿਆ ਜਾਊ।
ਮੈਨੂੰ ਲੱਗਦਾ ਆਪਣਾ ਕੈਮਰਾ ਮੈਨ ਖੜਕਾਉਣਾ ਪੈਣਾ। ਚਲੋ ਜੀ ਠੀਕ ਆ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੋਗ 'ਚ। ਅੱਜ ਦਾ ਵਲੋਗ ਕਰਦੇ ਆ ਇੱਥੇ ਐਂਡ ਤੇ ਹੁਣ ਤਾਂ ਚਾਚੇ ਨੇ ਵੀ ਕਹਿਤਾ ਘਰ ਦੇ ਸਿਆਣੇ ਬੰਦੇ ਨੇ ਵੀ ਕਿ ਬਈ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਸ਼ੇਅਰ ਕਰੋ। ਹਨਾ ਚਾਚਾ ਜੀ?
ਹਾਂਜੀ।
ਹੋਰ ਤਾਂ ਕੁਝ ਨਹੀਂ ਕਰਨਾ। ਚਲੋ ਠੀਕ ਆ ਜੀ ਪਿਛਲੇ ਵਲੋਗ ਦਾ ਵਧੀਆ ਰਿਸਪੌਂਸ ਆਇਆ ਸੀ ਹਨਾ।
Thank you ਧੰਨਵਾਦ।
ਫੇਰ ਵੀ ਪਹਿਲਾ ਵਲੋਗ ਸੀਗਾ ਬਹੁਤ ਵਧੀਆ ਹਨਾ। ਐਨੇ
ਹੋਰ ਤਾਂ ਜਿਹੜਾ ਕੁਝ ਅਗਲਿਆਂ ਨੇ ਕਰਨਾ ਦੱਸਣ ਦੀ ਲੋੜ ਹੀ ਨਹੀਂ ਆਪੇ ਕਰ ਦੇਣਾ।
ਚਾਚਾ।